ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖੀ ਗਈ ਕਹਾਣੀ ਮਾਹੀ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਮੈਡਮ ਵੀ ਹੈਰਾਨ ਵੀ ਸਰ ਨੂੰ ਅਚਾਨਕ ਹੀ ਕੀ ਹੋ ਗਿਆ। ਉਹ ਪਹਿਲਾਂ ਤਾਂ ਸੁਪਰ ਕੱਪੜੇ ਪਾਉਂਦੇ ਸਨ। ਸਰ ਨੇ ਚਿੱਠੀ ਵਿੱਚ ਪੁੱਛਿਆ, ਕਿਵੇਂ ਲੱਗਦਾ ਹਾਂ ਮੈਂ? ਤਾਂ ਕੁੜੀਆਂ ਨੇ ਮੈਡਮ ਵੱਲੋਂ ਜਵਾਬ ਦਿੱਤਾ, ਬਹੁਤ ਖੂਬਸੂਰਤ ਲੱਗਦੇ ਹੋ ਤੁਸੀਂ। ਸਰ ਨੂੰ ਪੈਸੇ ਖਰਚਿਆਂ ਦਾ ਮੁੱਲ ਮੁੜ ਆਇਆ। ਚਿੱਠੀਆਂ ਨੇ ਸਰ ਦੀ ਜ਼ਿੰਦਗੀ ਬਦਲ ਦਿੱਤੀ ਸੀ। ਹੁਣ ਉਹ ਕੁੜੀਆਂ ਨੂੰ ਖਿਡਾਉਣ ਦੀ ਬਜਾਏ ਦੂਰ ਬੈਠ ਕੇ ਸ਼ਾਇਰੋ ਸ਼ਾਇਰੀ ਲਿਖਦੇ ਰਹਿੰਦੇ। ਫਿਰ ਉਹੀ ਸ਼ੇਅਰ ਉਹ ਚਿੱਠੀ ਵਿੱਚ ਲਿਖ ਕੇ ਭੇਜਦੇ। ਕੁੜੀਆਂ ਦੀਆਂ ਲਿਖੀਆਂ ਚਿੱਠੀਆਂ ਨੇ ਸਰ ਨੂੰ ਕੋਚ ਤੋਂ ਸ਼ਾਇਰ ਬਣਾ ਦਿੱਤਾ। ਇੱਕ ਕੁੜੀ ਨੇ ਸਕੀਮ ਕੀਤੀ, ਸਰ ਤੋਂ ਨਿਵੀਆ ਕਰੀਮ ਦੀ ਡੱਬੀ ਮੰਗਵਾਈ ਜਾਏ, ਕਿਉਂਕਿ ਠੰਡ ਵਧਣ ਕਰਕੇ ਖੁਸ਼ਕੀ ਹੋ ਗਈ ਸੀ। ਉਹਨਾਂ ਚਿੱਠੀ ਵਿੱਚ ਲਿਖ ਦਿੱਤਾ ਮੈਡਮ ਵੱਲੋਂ ਵੀ ਮੈਨੂੰ ਨਿਵੀਆ ਕਰੀਮ ਦੀ ਵੱਡੀ ਡੱਬੀ ਲਿਆ ਕੇ ਦਿਓ। ਚਿੱਠੀ ਪੜ੍ਹ ਕੇ ਸਰ ਨੂੰ ਤਾਂ ਜਿਵੇਂ ਚਾਅ ਚੜ੍ਹ ਗਿਆ। ਜਿਸ ਨੂੰ ਤੁਸੀਂ ਪਿਆਰ ਕਰਦੇ ਹੋ, ਉਹ ਜਦੋਂ ਕਿਸੇ ਚੀਜ਼ ਦੀ ਮੰਗ ਕਰਦਾ ਤੁਹਾਡੇ ਕੋਲੋਂ, ਤਾਂ ਤੁਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹੋ। ਸਰ ਦਾ ਵੀ ਇਹੋ ਹਾਲ ਸੀ। ਅਗਲੇ ਦਿਨ ਹੀ ਨਿਵੀਆ ਦੀ ਡੱਬੀ ਹਾਜ਼ਰ ਹੋ ਗਈ। ਕੁੜੀਆਂ ਨੇ ਕਈ ਦਿਨ ਮੌਜ ਕੀਤੀ। ਉਸ ਤੋਂ ਬਾਅਦ ਇੱਕ ਵਾਰੀ ਫੇਰ ਇੱਕ ਹੋਰ ਡੱਬੀ ਮੰਗਵਾਈ ਗਈ, ਉਹ ਵੀ ਹਾਜ਼ਰ ਹੋ ਗਈ। ਚਿੱਠੀਆਂ ਦਾ ਸਿਲਸਿਲਾ ਲੰਬਾ ਚੱਲਣ ਕਰਕੇ ਹੁਣ ਸਰ ਨੇ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਪ੍ਰੇਮ ਕਰਨ ਵਾਲੇ ਮਿਲਣਾ ਜ਼ਰੂਰ ਚਾਹੁੰਦੇ ਹਨ। ਹੁਣ ਹਰ ਚਿੱਠੀ ਵਿੱਚ ਸਰ ਮੈਡਮ ਨੂੰ ਮਿਲਣ ਲਈ ਕਹਿੰਦੇ। ਸਰ ਦੇ ਸ਼ੇਅਰ ਵੀ ਉਦਾਸੀ ਵਾਲੇ ਹੋ ਗਏ। ਕਈ ਵਾਰ ਤਾਂ ਉਹ ਬੇਵਫਾਈ ਦੀਆਂ ਗੱਲਾਂ ਵੀ ਕਰਦੇ। ਦੋ ਡੱਬੀਆਂ ਨਿਵੀਆਂ ਦੀਆਂ ਦੇ ਕੇ ਸਰ ਮੈਡਮ ਤੇ ਆਪਣਾ ਹੱਕ ਸਮਝਣ ਲੱਗ ਗਏ ਸਨ। ਕੁੜੀਆਂ ਲਈ ਹੁਣ ਮੁਸ਼ਕਲ ਦੀ ਘੜੀ ਆ ਗਈ। ਉਹਨਾਂ ਨੂੰ ਡਰ ਸਤਾਉਣ ਲੱਗ ਗਿਆ, ਕਿਧਰੇ ਸਰ ਮੈਡਮ ਨੂੰ ਮਿਲਣ ਬਾਰੇ ਪੁੱਛ ਹੀ ਨਾ ਲੈਣ। ਹੁਣ ਉਹ ਇਸ ਪ੍ਰੇਮ ਕਹਾਣੀ ਦਾ ਅੰਤ ਕਰਵਾਉਣਾ ਚਾਹੁੰਦੀਆਂ ਸਨ, ਪਰ ਇਹ ਹੁਣ ਇੰਨਾ ਆਸਾਨ ਨਹੀਂ ਸੀ। ਸਰ ਦੇ ਇਸ ਤਰ੍ਹਾਂ ਦੇ ਵਤੀਰੇ ਕਾਰਨ ਕੁੜੀਆਂ ਡਰ ਗਈਆਂ, ਕਿਉਂਕਿ ਸਰ ਹੁਣ ਹਰ ਚਿੱਠੀ ਵਿੱਚ ਮੈਡਮ ਨੂੰ ਮਿਲਣ ਲਈ ਕਹਿੰਦਾ। ਮਾਹੀ ਵੀ ਚਿੰਤਤ ਸੀ ਵੀ ਇਸ ਮੁਸੀਬਤ ਚੋਂ ਕਿਵੇਂ ਨਿਕਲਿਆ ਜਾਵੇ। ਕੁੜੀਆਂ ਨੇ ਸਰ ਦੀਆਂ ਚਿੱਠੀਆਂ ਦੇ ਜਵਾਬ ਦੇਣੇ ਬੰਦ ਕਰ ਦਿੱਤੇ। ਸਰ ਹੁਣ ਹੋਰ ਵੀ ਵੱਡੀਆਂ ਵੱਡੀਆਂ ਚਿੱਠੀਆਂ ਲਿਖਦਾ, ਮੈਡਮ ਲਈ ਲਿਖਦਾ, ਜੇ ਤੁਸੀਂ ਜਵਾਬ ਨਾ ਦਿੱਤਾ ਤਾਂ ਮੈਂ ਮਰ ਜਾਣਾ। ਕੁੜੀਆਂ ਹੋਰ ਡਰ ਗਈਆਂ। ਉਹਨਾਂ ਨੇ ਚਿੱਠੀਆਂ ਦੇ ਜਵਾਬ ਦੇਣੇ ਸ਼ੁਰੂ ਕਰ ਦਿੱਤੇ। ਚਿੱਠੀਆਂ ਵਿੱਚ ਮੈਡਮ ਵੱਲੋਂ ਸਰ ਨੂੰ ਬੇਨਤੀ ਕੀਤੀ ਵੀ ਮੈਂ ਤੁਹਾਡੇ ਨਾਲ ਹਾਂ, ਪਰ ਪਲੀਜ਼ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਨਹੀਂ ਮਿਲ ਸਕਦੀ ਤੁਹਾਨੂੰ। ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਇਸੇ ਤਰ੍ਹਾਂ ਚੱਲਣ ਦਿਓ। ਥੋੜ੍ਹੇ ਦਿਨ ਚਿੱਠੀਆਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ। ਕੁੜੀਆਂ ਦੀ ਚੰਗੀ ਕਿਸਮਤ ਨੂੰ ਮੈਡਮ ਦੀ ਮੰਗਣੀ ਹੋ ਗਈ ਤੇ ਨਾਲ ਹੀ ਵਿਆਹ ਸੀ।
ਕੁੜੀਆਂ ਨੇ ਮੈਡਮ ਵੱਲੋਂ ਚਿੱਠੀ ਵਿੱਚ ਕਿਹਾ, ਹੁਣ ਮੇਰਾ ਵਿਆਹ ਹੋ ਰਿਹਾ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰੀ ਜ਼ਿੰਦਗੀ 'ਚੋਂ ਚਲੇ ਜਾਓ। ਸਰ ਨੇ ਕੁਰਬਾਨੀ ਕਰਨ ਦਾ ਮਨ ਬਣਾ ਲਿਆ। ਉਸਨੇ ਆਖਰੀ ਚਿੱਠੀ ਲਿਖ ਕੇ ਮੈਡਮ ਨਾਲ ਵਾਅਦਾ ਕੀਤਾ ਕਿ ਉਹ ਹੁਣ ਉਸ ਨੂੰ ਕਦੇ ਵੀ ਚਿੱਠੀ ਨਹੀਂ ਲਿਖੇਗਾ ਤੇ ਨਾ ਹੀ ਮਿਲੇਗਾ। ਸਰ ਹੁਣ ਉਦਾਸ ਰਹਿਣ ਲੱਗ ਗਿਆ। ਹਰ ਰੋਜ਼ ਸ਼ਰਾਬ ਪੀਂਦਾ, ਉਸ ਦੀ ਜ਼ਿੰਦਗੀ ਹੀ ਬਦਲ ਗਈ। ਉਹ ਸਾਰਾ ਦਿਨ ਗੁੰਮ-ਸੁੰਮ ਰਹਿੰਦਾ। ਉਧਰ ਮੈਡਮ ਦਾ ਵਿਆਹ ਹੋ ਗਿਆ ਤੇ ਇੱਧਰ ਸਰ ਨੇ ਆਪਣੀ ਬਦਲੀ ਕਰਵਾ ਲਈ। ਕੁੜੀਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਨਾਲ ਖੁਸ਼ੀ ਵੀ ਸੀ ਕਿ ਉਹਨਾਂ ਦੀ ਜਾਨ ਛੁੱਟ ਗਈ। ਵੇਖਦੇ ਵੇਖਦੇ ਸਾਲ ਲੰਘ ਗਿਆ। ਮਾਹੀ ਦੇ ਪ੍ਰੈਮ ਵਿੱਚੋਂ ਸਿਰਫ ਪਚਵੰਜਾ ਪਰਸੈਂਟ ਨੰਬਰ ਹੀ ਆਏ, ਪਰ ਸ਼ੁਕਰ ਇਹ ਸੀ ਵੀ ਉਹ ਸਾਰੇ ਪੇਪਰਾਂ 'ਚੋਂ ਪਾਸ ਸੀ। ਉਸਨੇ ਅਗਲੇ ਸਾਲ ਵਿੱਚ ਦਾਖਲਾ ਲੈ ਲਿਆ। ਉਸ ਦੇ ਇੰਨੇ ਘੱਟ ਨੰਬਰ ਵੇਖ ਕੇ ਉਸਦੇ ਪਿਤਾ ਜੀ ਨੂੰ ਚਿੰਤਾ ਹੋਣ ਲੱਗੀ। ਉਹ ਚਾਹੁੰਦੇ ਸਨ ਜਲਦੀ ਤੋਂ ਜਲਦੀ ਕੋਈ ਵਧੀਆ ਮੁੰਡਾ ਲੱਭ ਜਾਵੇ ਤਾਂ ਉਹ ਮਾਹੀ ਦਾ ਵਿਆਹ ਕਰਕੇ ਚਿੰਤਾ ਮੁਕਤ ਹੋ ਜਾਣ। ਮਾਂ-ਬਾਪ ਨੂੰ ਪਤਾ ਨਹੀਂ ਇਹ ਕਿਉਂ ਲੱਗਦਾ ਹੈ ਕਿ ਕੁੜੀਆਂ ਦਾ ਵਿਆਹ ਕਰਕੇ ਉਹ ਚਿੰਤਾ ਮੁਕਤ ਹੋ ਜਾਣਗੇ। ਮਾਹੀ ਦੀ ਕਾਲਜ ਵਿੱਚ ਉਹੀ ਰੂਟੀਨ ਜਾਰੀ ਰਹੀ। ਉਧਰ ਉਸਦੇ ਮਾਂ-ਬਾਪ ਨੇ ਮਾਹੀ ਵਾਸਤੇ ਰਿਸ਼ਤੇਦਾਰੀ 'ਚ ਵਿਆਹ ਮੌਕੇ ਇੱਕ ਮੁੰਡਾ ਪਸੰਦ ਕਰ ਲਿਆ ਸੀ। ਸਤਿੰਦਰ ਹੋਰੀਂ ਚਾਰ ਭੈਣ ਭਰਾ ਸਨ। ਸਤਿੰਦਰ ਸਭ ਤੋਂ ਵੱਡਾ ਸੀ। ਉਸ ਦੀ ਉਮਰ ਤੀਹ ਸਾਲ ਦੀ ਸੀ, ਪਰ ਮਾਹੀ ਮਹਿਜ ਉੱਨੀ ਸਾਲਾਂ ਦੀ ਸੀ। ਸਤਿੰਦਰ ਦੇ ਬਾਕੀ ਭੈਣ ਭਰਾ ਵੀ ਮਾਹੀ ਤੋਂ ਕਈ-ਕਈ ਸਾਲ ਵੱਡੇ ਸਨ। ਸਤਿੰਦਰ ਸਰਕਾਰੀ ਨੌਕਰੀ ਕਰਦਾ ਸੀ, ਘਰ ਵੀ ਚੰਗਾ ਸੀ। ਇਸ ਲਈ ਮਾਹੀ ਦੇ ਪਿਤਾ ਜੀ ਨੇ ਮਾਹੀ ਦੇ ਰਿਸ਼ਤੇ ਲਈ ਸਤਿੰਦਰ ਦੇ ਪਿਤਾ ਜੀ ਨੂੰ ਹਾਂ ਕਰ ਦਿੱਤੀ। ਮਾਹੀ ਜਦੋਂ ਕਾਲਜ ਤੋਂ ਆਈ ਤਾਂ ਉਸ ਦੀ ਮਾਂ ਨੇ ਉਸ ਨੂੰ ਰਿਸ਼ਤੇ ਦੀ ਗੱਲ ਦੱਸੀ ਤੇ ਨਾਲ ਇਹ ਵੀ ਕਿਹਾ ਕਿ ਉਹ ਕੱਲ੍ਹ ਵੇਖਣ ਆ ਰਹੇ ਹਨ। ਕੁੜੀ ਤਾਂ ਉਹਨਾਂ ਨੂੰ ਫੋਟੋ ਵੇਖ ਕੇ ਹੀ ਪਸੰਦ ਆ ਗਈ ਸੀ। ਬਸ ਹੁਣ ਤਾਂ ਸਮਝੋ ਸ਼ਗਨ ਕਰਨ ਹੀ ਆਉਣਾ ਸੀ। ਮਾਹੀ ਨੂੰ ਵਿਆਹ ਬਾਰੇ ਕੋਈ ਸਮਝ ਨਹੀਂ ਸੀ, ਨਾ ਹੀ ਉਸ ਨੂੰ ਕਿਸੇ ਨੇ ਦੱਸਣ ਦੀ ਖੇਚਲ ਕੀਤੀ ਵੀ ਸਤਿੰਦਰ ਉਸ ਤੋਂ ਗਿਆਰਾਂ ਸਾਲ ਵੱਡਾ ਹੈ। ਉਸ ਨੇ ਤਾਂ ਇਹ ਵੀ ਨਹੀਂ ਪੁੱਛਿਆ ਕਿ ਮੁੰਡਾ ਕਰਦਾ ਕੀ ਆ, ਉਸ ਦੇ ਪਰਿਵਾਰ 'ਚ ਕੌਣ-ਕੌਣ ਨੇ। ਬਸ ਉਹ ਚੁੱਪਚਾਪ ਮਾਂ ਨਾਲ ਨਵਾਂ ਸੂਟ ਲੈਣ ਲਈ ਬਾਜ਼ਾਰ ਚਲੀ ਗਈ। ਉਸ ਨੂੰ ਬਸ ਇੰਨਾ ਪਤਾ ਸੀ ਕਿ ਵਿਆਹ ਵਿੱਚ ਉਸ ਨੂੰ ਨਵੇਂ ਸੂਟ ਤੇ ਗਹਿਣੇ ਮਿਲਣੇ ਸਨ। ਉਸ ਨੂੰ ਇਹੀ ਖੁਸ਼ੀ ਸੀ। ਅਗਲੇ ਦਿਨ ਉਸ ਨੂੰ ਕਾਲਜ ਤੋਂ ਛੁੱਟੀ ਕਰਵਾ ਦਿੱਤੀ ਗਈ। ਮੁੰਡੇ ਵਾਲੇ ਵੀ ਆ ਗਏ। ਉਸ ਦੀ ਮਾਂ ਨੇ ਮਾਹੀ ਨੂੰ ਸ਼ਿੰਗਾਰ ਕੇ ਮੁੰਡੇ ਦੇ ਨਾਲ ਲਿਆ ਕੇ ਬਿਠਾ ਦਿੱਤਾ। ਉਸ ਨੇ ਅੱਖ ਪੱਟ ਕੇ ਮੁੰਡੇ ਵੱਲ ਇੱਕ ਵਾਰ ਵੀ ਨਾ ਵੇਖਿਆ। ਮਾਹੀ ਦਾ ਸ਼ਗਨ ਹੋ ਗਿਆ। ਉਸ ਦੀ ਸੱਸ ਵੀ ਉਸ ਵਾਸਤੇ ਦੋ ਨਵੇਂ ਸੂਟ ਲੈ ਕੇ ਆਈ ਤੇ ਨਾਲ ਫੁਲਕਾਰੀ ਵੀ। ਉਸ ਦੇ ਘਰ ਵਾਲੇ ਨੇ ਉਸ ਨੂੰ ਰਿੰਗ ਪਾ ਦਿੱਤੀ ਤੇ ਸੱਸ ਨੇ ਸੋਨੇ ਦਾ ਸੈੱਟ। ਅਗਲੇ ਦਿਨ ਉਸਨੇ ਕਾਲਜ 'ਚ ਜਾ ਕੇ ਆਪਣੀਆਂ ਸਹੇਲੀਆਂ ਨੂੰ ਆਪਣੇ ਸ਼ਗਨ ਬਾਰੇ ਦੱਸਿਆ। ਉਸਨੇ ਆਪਣੀ ਰਿੰਗ ਵੀ ਵਿਖਾਈ, ਪਰ ਜਦੋਂ ਕੁੜੀਆਂ ਨੇ ਉਸਦੇ ਘਰ ਵਾਲੇ ਬਾਰੇ ਪੁੱਛਿਆ ਤਾਂ ਉਸਨੇ ਹੈਰਾਨ ਹੋ ਕੇ ਕਿਹਾ ਕਿ ਮੈਂ ਤਾਂ ਉਸਨੂੰ ਵੇਖਿਆ ਹੀ ਨਹੀਂ।
ਹੁਣ ਮਾਹੀ ਜਦੋਂ ਵੀ ਵਿਹਲੀ ਹੁੰਦੀ ਤਾਂ ਆਪਣੇ ਪਤੀ ਦੀ ਕਲਪਨਾ ਕਰਦੀ ਵੀ ਉਹ ਕਿਹੋ ਜਿਹਾ ਹੋਵੇਗਾ, ਉਹ ਉਸ ਨਾਲ ਕੀ ਗੱਲਾਂ ਕਰਿਆ ਕਰੇਗੀ। ਪਰ ਇਸ ਗੱਲ ਦਾ ਉਸ ਕੋਲ ਕੋਈ ਜਵਾਬ ਨਹੀਂ ਸੀ। ਉਸ ਦੀਆਂ ਸਹੇਲੀਆਂ ਵੀ ਉਸ ਨੂੰ ਖੁਸ਼ਕਿਸਮਤ ਹੀ ਸਮਝਦੀਆਂ ਕਿ ਇਸ ਦਾ ਵਿਆਹ ਹੋਣ ਵਾਲਾ ਹੈ। ਉਹ ਉਸ ਨੂੰ ਕਹਿੰਦੀਆਂ ਕਿ ਤੂੰ ਸਾਨੂੰ ਵੀ ਆਪਣੀਆਂ ਦਰਾਣੀਆਂ ਬਣਾ ਕੇ ਲੈ ਜਾਈਂ। ਮਾਹੀ ਹਾਮੀ ਭਰ ਲੈਂਦੀ, ਜਿਵੇਂ ਸਭ ਕੁਝ ਉਸ ਦੇ ਹੀ ਹੱਥ ਹੋਵੇਗਾ। ਇਸ ਵਾਰ ਵੀ ਮਾਹੀ ਨੇ ਪੜ੍ਹਾਈ ਵਿੱਚ ਘੱਟ ਹੀ ਧਿਆਨ ਦਿੱਤਾ। ਉਹਨਾਂ ਦੇ ਘਰ ਵਿੱਚ ਹੁਣ ਸਿਰਫ ਮਾਹੀ ਦੇ ਵਿਆਹ ਦੀ ਹੀ ਗੱਲ ਹੁੰਦੀ। ਉਸ ਨੂੰ ਵੀ ਬਹੁਤ ਚੰਗਾ ਲੱਗਦਾ ਜਦੋਂ ਸਤਿੰਦਰ ਦੀ ਜਾਂ ਉਸਦੇ ਘਰ ਵਾਲਿਆਂ ਦੀ ਘਰ ਵਿੱਚ ਕੋਈ ਗੱਲ ਹੁੰਦੀ। ਮਾਹੀ ਦੀ ਮਾਂ ਨੇ ਮਾਹੀ ਦੇ ਵਿਆਹ ਲਈ ਕੱਪੜੇ ਤੇ ਗਹਿਣੇ ਖਰੀਦਣੇ ਸ਼ੁਰੂ ਕਰ ਦਿੱਤੇ। ਮਾਹੀ ਨੂੰ ਭਾਵੇਂ ਕੁਝ ਵੀ ਨਹੀਂ ਪਤਾ ਸੀ, ਪਰ ਉਹ ਵੀ ਪੂਰੀ ਦਿਲਚਸਪੀ ਲੈਂਦੀ। ਆਪਣੇ ਨਵੇਂ ਸੂਟਾਂ ਦੀ ਕਈ ਵਾਰ ਗਿਣਤੀ ਕਰਦੀ। ਉੱਧਰ ਉਸਦੇ ਪੇਪਰ ਆ ਗਏ। ਸਤਿੰਦਰ ਵੀ ਆਪਣੇ ਮਹਿਕਮੇ ਵੱਲੋਂ ਦੋ ਮਹੀਨਿਆਂ ਲਈ ਟ੍ਰੇਨਿੰਗ ਤੇ ਚਲਾ ਗਿਆ। ਮਾਹੀ ਨੇ ਪੇਪਰ ਦਿੱਤੇ, ਰਿਜ਼ਲਟ ਆਇਆ, ਉਹ ਪਾਸ ਤਾਂ ਇਸ ਸਾਲ ਵੀ ਹੋ ਗਈ, ਪਰ ਨੰਬਰ ਪੰਜਾਹ ਪਰਸੈਂਟ ਹੀ ਆਏ। ਉਸਨੇ ਅਗਲੀ ਕਲਾਸ ਵਿੱਚ ਦਾਖਲਾ ਲੈ ਲਿਆ। ਕਾਲਜ ਵਿੱਚ ਇਹ ਉਸਦਾ ਤੀਸਰਾ ਸਾਲ ਸੀ, ਪਰ ਮਹਿਜ਼ ਤਿੰਨ ਮਹੀਨਿਆਂ ਬਾਅਦ ਉਸਦਾ ਵਿਆਹ ਸੀ। ਹੁਣ ਉਸਨੂੰ ਵੀ ਕਾਲਜ ਜਾਣਾ ਚੰਗਾ ਨਹੀਂ ਸੀ ਲੱਗਦਾ। ਉਹ ਘਰ ਰਹਿ ਕੇ ਆਪਣੇ ਵਿਆਹ ਦੀਆਂ ਹੋ ਰਹੀਆਂ ਤਿਆਰੀਆਂ ਵਿੱਚ ਹੱਥ ਵਟਾਉਣਾ ਚਾਹੁੰਦੀ ਸੀ। ਮਾਂ ਵੀ ਹੁਣ ਇਹੋ ਚਾਹੁੰਦੀ ਸੀ ਕਿ ਉਹ ਹੁਣ ਘਰੇ ਹੀ ਰਿਹਾ ਕਰੇ। ਕਦੇ-ਕਦੇ ਉਹ ਕਾਲਜ ਆਉਂਦੀ ਸੀ। ਉਸ ਦੀਆਂ ਸਹੇਲੀਆਂ ਨੇ ਉਸ ਨੂੰ ਕਈ ਸਲਾਹਾਂ ਦੇਣੀਆਂ। ਮਾਹੀ ਹੁਣ ਕਾਲਜ ਵੀ ਇਹੋ ਚਾਹੁੰਦੀ ਸੀ ਕਿ ਉਸ ਦੇ ਵਿਆਹ ਦੀਆਂ ਗੱਲਾਂ ਹੀ ਹੋਣ। ਵੇਖਦੇ-ਵੇਖਦੇ ਵਿਆਹ ਵਾਲਾ ਦਿਨ ਵੀ ਨੇੜੇ ਆ ਗਿਆ। ਦਸ ਦਿਨ ਪਹਿਲਾਂ ਹਲਵਾਈ ਆ ਗਿਆ। ਮਠਿਆਈਆਂ ਬਣਨੀਆਂ ਸ਼ੁਰੂ ਹੋ ਗਈਆਂ। ਰਿਸ਼ਤੇਦਾਰੀਆਂ 'ਚ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ। ਘਰ ਵਿੱਚ ਹੌਲੀ-ਹੌਲੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਸਾਰੀਆਂ ਰਸਮਾਂ ਕੀਤੀਆਂ ਗਈਆਂ। ਮਾਹੀ ਦੇ ਮਹਿੰਦੀ ਲਾਈ ਗਈ, ਵਟਣੇ ਮਲੇ ਗਏ। ਵਿਆਹ ਤੋਂ ਦੋ ਦਿਨ ਪਹਿਲਾਂ ਰਿਸ਼ਤੇਦਾਰਾਂ ਨਾਲ ਘਰ ਭਰ ਗਿਆ। ਸਾਰੇ ਪਾਸੇ ਵਿਆਹ ਦੀ ਭੱਜ ਦੌੜ ਸੀ। ਮਾਹੀ ਇੱਕ ਕਮਰੇ ਵਿੱਚ ਬੈਠੀ ਰਹਿੰਦੀ। ਮਾਂ ਨੇ ਕਿਹਾ ਸੀ, ਵਿਆਹ ਵਾਲੀਆਂ ਕੁੜੀਆਂ ਹਰਲ-ਹਰਲ ਕਰਦੀਆਂ ਚੰਗੀਆਂ ਨਹੀਂ ਲੱਗਦੀਆਂ। ਮਾਹੀ ਦੀ ਬਰਾਤ ਆਈ। ਬਰਾਤ ਦੀ ਖੂਬ ਸੇਵਾ ਕੀਤੀ ਗਈ। ਸਾਰੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ ਤੇ ਅਖੀਰ ਡੋਲੀ ਦਾ ਸਮਾਂ ਵੀ ਹੋ ਗਿਆ। ਮਾਹੀ ਨੇ ਹੁਣ ਸਦਾ ਲਈ ਘਰ ਛੱਡ ਦੇਣਾ ਸੀ। ਹੁਣ ਉਸਨੇ ਆਪਣੇ ਨਵੇਂ ਘਰ ਜਾਣਾ ਸੀ। ਉੱਥੇ ਲੋਕ ਵੀ ਨਵੇਂ ਸਨ ਤੇ ਘਰ ਵੀ ਨਵਾਂ ਸੀ। ਮਾਹੀ ਦੀ ਡੋਲੀ ਤੋਰ ਦਿੱਤੀ ਗਈ। ਸਤਿੰਦਰ ਨੂੰ ਸ਼ਰਾਬ ਪੀਣ ਦੀ ਆਦਤ ਸੀ। ਉਹ ਉਸ ਦਿਨ ਵੀ ਸ਼ਰਾਬ ਪੀ ਕੇ ਆਇਆ ਸੀ। ਮਾਹੀ ਆਪਣੇ ਘਰ ਵਾਲੇ ਤੇ ਇੱਕ ਹੋਰ ਔਰਤ ਨਾਲ ਕਾਰ ਦੀ ਪਿਛਲੀ ਸੀਟ ਤੇ ਬੈਠੀ ਸੀ। ਨਾਲ ਉਸਦੇ ਸਤਿੰਦਰ ਬੈਠਾ ਸੀ। ਕਾਰ ਜਦੋਂ ਤੁਰੀ ਤਾਂ ਸਤਿੰਦਰ ਨੇ ਹੌਲੀ-ਹੌਲੀ ਉਸ ਦਾ ਹੱਥ ਫੜ ਲਿਆ ਸੀ। ਪਹਿਲਾਂ ਤਾਂ ਮਾਹੀ ਨੂੰ ਇਹ ਸ਼ੋਅ ਬਹੁਤ ਅਜੀਬ ਲੱਗੀ, ਪਰ ਉਸ ਦੀਆਂ ਸਹੇਲੀਆਂ ਨੇ ਉਸ ਨੂੰ ਸਮਝਾਇਆ ਸੀ ਵੀ ਇਸ ਤਰ੍ਹਾਂ ਹੋਵੇਗਾ, ਇਸ ਲਈ ਹੌਲੀ-ਹੌਲੀ ਉਸ ਨੂੰ ਵਧੀਆ ਲੱਗਣ ਲੱਗ ਗਿਆ।
ਪਰ ਸਤਿੰਦਰ ਦੇ ਮੂੰਹ 'ਚੋਂ ਸ਼ਰਾਬ ਦੀ ਆ ਰਹੀ ਹਵਾੜ ਨੇ ਮਾਹੀ ਦਾ ਜੀਅ ਕਿਰਨ ਲਾ ਦਿੱਤਾ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਉਲਟੀ ਆ ਰਹੀ ਹੋਵੇ। ਉਸ ਨੇ ਨਾਲ ਵਾਲੀ ਔਰਤ ਨੂੰ ਕਹਿ ਕੇ ਕਾਰ ਰੋਕਣ ਲਈ ਕਿਹਾ, ਪਰ ਸਤਿੰਦਰ ਨੇ ਕੜਕਵੀਂ ਆਵਾਜ਼ ਵਿੱਚ ਡਰਾਈਵਰ ਨੂੰ ਕਾਰ ਨਾ ਰੋਕਣ ਦੀ ਹਦਾਇਤ ਕੀਤੀ। ਮਾਹੀ ਇੱਕਦਮ ਡਰ ਗਈ ਤੇ ਉਸੇ ਤਰ੍ਹਾਂ ਸ਼ਰਾਬ ਦੀ ਹਵਾੜ 'ਚ ਬੈਠੀ ਰਹੀ। ਉਸ ਦੇ ਸਹੁਰਿਆਂ ਦਾ ਘਰ ਅਜੇ ਦੂਰ ਸੀ। ਮਾਹੀ ਦੀ ਡੋਲੀ ਵਾਲੀ ਕਾਰ ਸਤਿੰਦਰ ਦੇ ਘਰ ਪਹੁੰਚ ਗਈ। ਮਾਹੀ ਦੀ ਸੱਸ ਨੇ ਪਾਣੀ ਵਾਰ ਮਾਹੀ ਨੂੰ ਘਰ ਵਿੱਚ ਪ੍ਰਵੇਸ਼ ਕਰਵਾਇਆ। ਸਤਿੰਦਰ ਨੇ ਆਪਣੇ ਦੋਸਤਾਂ ਨਾਲ ਹੋਰ ਸ਼ਰਾਬ ਪੀ ਲਈ। ਅੱਜ ਮਾਹੀ ਦੇ ਸ਼ਗਨਾਂ ਵਾਲੀ ਰਾਤ ਸੀ। ਅੱਜ ਉਸਨੇ ਆਪਣੇ ਪਤੀ ਨੂੰ ਪਹਿਲੀ ਵਾਰ ਮਿਲਣਾ ਸੀ। ਅਜੇ ਤੱਕ ਉਸਨੇ ਆਪਣੇ ਪਤੀ ਦਾ ਮੁਖ ਨਹੀਂ ਸੀ ਵੇਖਿਆ, ਬਸ ਹੱਥਾਂ ਦੀ ਛੋਹ ਹੀ ਪ੍ਰਾਪਤ ਹੋਈ ਸੀ। ਪਰ ਮਾਹੀ ਨੂੰ ਦੱਸਿਆ ਗਿਆ ਕਿ ਕੱਲ੍ਹ ਨੂੰ ਦੁਬਾਰਾ ਫੇਰਾ ਪਾਉਣ ਜਾਣਾ ਹੈ, ਇਸ ਲਈ ਅੱਜ ਉਸ ਦੀ ਨਨਾਣ ਉਸ ਕੋਲ ਸੋਵੇਗੀ। ਮਾਹੀ ਨੂੰ ਅਜੀਬ ਲੱਗਿਆ, ਸ਼ਾਇਦ ਉਸ ਨੂੰ ਰੀਤੀ ਰਿਵਾਜਾਂ ਦੀ ਜ਼ਿਆਦਾ ਸਮਝ ਨਹੀਂ ਸੀ। ਮਾਹੀ ਜਦੋਂ ਸਵੇਰੇ ਉੱਠੀ, ਨਹਾ ਧੋ ਕੇ ਉਸਨੇ ਨਵਾਂ ਸੂਟ ਪਾ ਲਿਆ। ਇਸ ਸੂਟ ਵਿੱਚ ਮਾਹੀ ਦਾ ਰੂਪ ਹੋਰ ਵੀ ਨਿਖਰ ਗਿਆ ਸੀ। ਉਹ ਰੰਗ ਦੀ ਗੋਰੀ ਸੀ, ਇਸ ਲਈ ਹਰ ਰੰਗ ਉਸ ਤੇ ਫਬਦਾ ਸੀ। ਮਾਹੀ ਦੀ ਵਿਚੋਲਣ ਵੀ ਉਸ ਦੇ ਕਮਰੇ ਵਿੱਚ ਆ ਗਈ ਤੇ ਹੋਰ ਦੋ ਕੁੜੀਆਂ ਆ ਗਈਆਂ। ਮਾਹੀ ਦੀ ਨਨਾਣ ਨੇ ਕਿਹਾ, ਲਿਆ ਭਾਬੀ, ਮੈਂ ਤੁਹਾਡਾ ਹੇਅਰ ਸਟਾਈਲ ਬਣਾ ਦਿਆਂ। ਵਿਚੋਲਣ ਨੇ ਕਿਹਾ, ਮਾਹੀ ਨੂੰ ਆਪ ਬਹੁਤ ਸੋਹਣੇ ਹੇਅਰ ਸਟਾਈਲ ਆਉਂਦੇ ਨੇ। ਸਾਰੀਆਂ ਕੁੜੀਆਂ ਨੇ ਕਿਹਾ, ਭਾਬੀ ਬਣਾ ਕੇ ਵਿਖਾਓ। ਮਾਹੀ ਨੇ ਆਪਣੇ ਸਿਰ ਤੇ ਡਾਕ ਬੰਗਲਾ ਵਾਲਾ ਹੇਅਰ ਸਟਾਈਲ ਬਣਾਇਆ। ਹੇਅਰ ਸਟਾਈਲ ਨੇ ਤਾਂ ਮਾਹੀ ਦੇ ਰੂਪ ਨੂੰ ਚਾਰ ਚੰਨ ਲਾ ਦਿੱਤੇ। ਮਾਹੀ ਦੀ ਨਨਾਣ ਨੇ ਕਿਹਾ, ਭਾਬੀ ਮੇਰਾ ਵੀ ਇਸ ਤਰ੍ਹਾਂ ਦਾ ਹੇਅਰ ਸਟਾਈਲ ਬਣਾ ਦਿਓ। ਮਾਹੀ ਨੇ ਆਪਣੀ ਨਨਾਣ ਦਾ ਵੀ ਹੇਅਰ ਸਟਾਈਲ ਬਣਾ ਦਿੱਤਾ। ਸਾਰੇ ਤਿਆਰ ਹੋ ਕੇ ਬਾਹਰ ਵਾਲੇ ਕਮਰੇ ਵਿੱਚ ਆ ਗਏ। ਕਮਰੇ ਵਿੱਚ ਮੁਹੱਲੇ ਦੀਆਂ ਬਹੁਤ ਲੇਡੀਜ਼ ਬੈਠੀਆਂ ਸਨ ਜੋ ਮਾਹੀ ਨੂੰ ਵੇਖਣ ਆਈਆਂ ਸਨ। ਮਾਹੀ ਦਾ ਰੰਗ ਰੂਪ ਵੇਖ ਕੇ ਸਾਰੀਆਂ ਜਨਾਨੀਆਂ ਦੇ ਦੰਦ ਜੋੜ ਗਏ। ਸ਼ਗਨ ਵਗੈਰਾ ਦਿੱਤੇ ਗਏ। ਮਾਹੀ ਦੀ ਨਨਾਣ ਨੇ ਹੱਥ ਫੈਲਾ ਕੇ ਮਾਹੀ ਨੂੰ ਕਿਹਾ, ਭਾਬੀ ਮੇਰਾ ਲਾਗ ਸਿਰ ਗੁੰਦਣ ਦਾ। ਲੈ ਸਿਰ ਤਾਂ ਮੈਂ ਆਪ ਗੁੰਦਿਆ, ਆਪਣਾ ਵੀ ਤੇ ਤੁਹਾਡਾ ਵੀ ਲਾਗ ਮੈਨੂੰ ਦਿਓ। ਮਾਹੀ ਨੇ ਸਹਿ ਸੁਭਾਅ ਕਹਿ ਦਿੱਤਾ। ਮੁਹੱਲੇ ਦੀਆਂ ਜਨਾਨੀਆਂ ਵੀ ਹੈਰਾਨ ਰਹਿ ਗਈਆਂ। ਉਹਨਾਂ ਮਾਹੀ ਦੀ ਸੱਸ ਨੂੰ ਕਿਹਾ, ਕੁੜੀ ਸੋਹਣੀ ਵੀ ਆ ਤੇ ਤੇਜ਼ ਵੀ, ਤੇਰੇ ਪੁੱਤ ਸਤਿੰਦਰ ਨੂੰ ਸੁਧਾਰ ਦੇਵੇਗੀ। ਅਖੀਰ ਵਾਲੀ ਗੱਲ ਸੁਣ ਕੇ ਮਾਹੀ ਵੀ ਹੈਰਾਨ ਸੀ। ਸਤਿੰਦਰ ਤੇ ਉਸਦਾ ਪਰਿਵਾਰ ਮਾਹੀ ਨੂੰ ਲੈ ਕੇ ਆਪਣੇ ਵੱਡਿਆਂ ਨੂੰ ਮੱਥਾ ਟੇਕਣ ਗਏ। ਉਸ ਤੋਂ ਬਾਅਦ ਮਾਹੀ ਤੇ ਸਤਿੰਦਰ ਨੇ ਮਾਹੀ ਦੇ ਪੇਕੇ ਘਰ ਫੇਰੀ ਪਾਉਣ ਜਾਣਾ ਸੀ। ਇਸ ਫੇਰੀ ਦੌਰਾਨ ਸਤਿੰਦਰ ਨੇ ਮਾਹੀ ਨਾਲ ਗੱਲਬਾਤ ਕੀਤੀ। ਮਾਹੀ ਨੇ ਸਤਿੰਦਰ ਨੂੰ ਕਿਹਾ ਵੀ ਦੋ ਦਿਨ ਸ਼ਰਾਬ ਨਾ ਪੀਓ। ਸਤਿੰਦਰ ਨੇ ਉਸਦੇ ਸਿਰ ਤੇ ਹੱਥ ਰੱਖ ਕੇ ਕਸਮ ਖਾਧੀ ਕਿ ਉਹ ਦਿਨ ਸ਼ਰਾਬ ਨਹੀਂ ਪੀਵੇਗਾ। ਮਾਹੀ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ। ਸਤਿੰਦਰ ਦੇ ਮਾਂ-ਬਾਪ ਤੇ ਭਰਾ ਭੈਣ ਨਾਲ ਮਾਹੀ ਘੁਲ ਮਿਲ ਗਈ ਸੀ। ਸਤਿੰਦਰ ਰੋਜ਼ ਸ਼ਰਾਬ ਪੀਂਦਾ ਸੀ।
ਇੱਕ ਦਿਨ ਮਾਹੀ, ਮਾਹੀ ਦੀ ਸੱਸ ਤੇ ਨਨਾਣ ਉਹ ਆਪਣੇ ਘਰ ਦਰਵਾਜ਼ੇ ਵਿੱਚ ਖੜੀਆਂ ਸਨ ਤਾਂ ਅਚਾਨਕ ਦੋ ਬੱਚੇ ਗਲੀ ਵਿੱਚ ਆ ਗਏ। ਮਾਹੀ ਦੀ ਨਨਾਣ ਨੇ ਕਿਹਾ, ਭਾਬੀ, ਉਸ ਬੱਚੇ ਨੂੰ ਚੁੱਕ ਕੇ ਲਿਆਓ। ਮਾਹੀ ਕੁਝ ਝਿਜਕ ਰਹੀ ਸੀ। ਮਾਹੀ ਦੀ ਸੱਸ ਨੇ ਵੀ ਕਿਹਾ, ਕੋਈ ਨਹੀਂ, ਚੁੱਕ ਲਿਆ ਬੇਟਾ। ਜਿਉਂ ਹੀ ਮਾਹੀ ਬੱਚੇ ਨੂੰ ਚੁੱਕਣ ਗਲੀ ਵਿੱਚ ਗਈ ਤਾਂ ਸਾਹਮਣੇ ਤੋਂ ਸਤਿੰਦਰ ਆ ਗਿਆ। ਉਸ ਨੂੰ ਬਹੁਤ ਗੁੱਸਾ ਚੜ੍ਹਿਆ ਵੀ ਤੂੰ ਘਰ ਦੀ ਦਹਿਲੀਜ਼ ਤੋਂ ਬਾਹਰ ਪੈਰ ਕਿਵੇਂ ਪਾਇਆ। ਉਸਨੇ ਆਮ ਦੇਖੀ ਨਾ ਤਾਮ ਤੜਾਕ ਤੜਾਕ ਦੋ ਥੱਪੜ ਮਾਹੀ ਨੂੰ ਜੜ ਦਿੱਤੇ। ਮਾਹੀ ਦੀ ਚੀਕ ਨਿਕਲ ਗਈ। ਮਾਹੀ ਦੀ ਸੱਸ ਤੇ ਨਨਾਣ ਨੇ ਬਥੇਰਾ ਸਮਝਾਇਆ ਵੀ ਸਾਡੇ ਕਹੇ ਇਹ ਗਲੀ ਵਿੱਚ ਗਈ ਸੀ, ਪਰ ਸਤਿੰਦਰ ਦਾ ਗੁੱਸਾ ਠੰਡਾ ਨਹੀਂ ਸੀ ਹੋ ਰਿਹਾ। ਉਸਨੇ ਅੰਦਰ ਆ ਕੇ ਮਾਹੀ ਦੇ ਦੋ ਥੱਪੜ ਹੋਰ ਜੜ ਦਿੱਤੇ। ਮਾਹੀ ਨੂੰ ਸਮਝ ਨਹੀਂ ਆ ਰਹੀ ਸੀ ਵੀ ਉਸਨੇ ਐਸਾ ਕੀ ਗੁਨਾਹ ਕਰ ਦਿੱਤਾ ਜਿਸ ਦੀ ਉਸਨੂੰ ਇਹ ਸਜ਼ਾ ਦਿੱਤੀ ਗਈ। ਉਹ ਸਾਰੀ ਰਾਤ ਰੋਂਦੀ ਰਹੀ। ਉਸਨੂੰ ਸਮਝ ਆ ਗਈ ਸੀ ਵੀ ਭਾਵੇਂ ਉਸਦਾ ਵਿਆਹ ਹੋ ਗਿਆ ਸੀ, ਉਹ ਇੱਕ ਘਰ ਛੱਡ ਕੇ ਦੂਸਰੇ ਘਰ ਆ ਗਈ ਸੀ, ਪਰ ਉਹ ਪਹਿਲਾਂ ਵੀ ਗੁਲਾਮ ਸੀ ਤੇ ਹੁਣ ਵੀ ਗੁਲਾਮ ਆ। ਪਹਿਲਾਂ ਉਸਦੇ ਪੇਕੇ ਘਰ ਪਿਤਾ ਤੇ ਭਰਾ ਉਸਦੇ ਮਾਲਕ ਸਨ ਤੇ ਹੁਣ ਉਸਦਾ ਪਤੀ ਉਸਦਾ ਮਾਲਕ ਆ। ਦੋਨੋਂ ਹਾਲਾਤਾਂ ਵਿੱਚ ਬਸ ਇੱਕ ਹੀ ਫਰਕ ਸੀ, ਪਿਤਾ ਜੀ ਆਪਣੀ ਅੱਖਾਂ ਦੀ ਘੂਰ ਨਾਲ ਸਮਝਾਉਂਦੇ ਸਨ, ਇੱਥੇ ਉਹ ਗੱਲ ਥੱਪੜ ਨਾਲ ਸਮਝਾਈ ਜਾਂਦੀ ਸੀ। ਮਾਹੀ ਨੂੰ ਆਪਣੀ ਹਾਲਤ ਉਸ ਗਾਂ ਵਰਗੀ ਲੱਗੀ ਜਿਸ ਦਾ ਸੰਗਲ ਇੱਕ ਮਾਲਕ ਨੇ ਦੂਸਰੇ ਮਾਲਕ ਨੂੰ ਫੜਾ ਦਿੱਤਾ ਹੋਵੇ। ਸੰਗਲ ਤਾਂ ਉਸੇ ਗਲ ਵਿੱਚ ਹੀ ਸੀ, ਬਸ ਕੀਲਾ ਹੀ ਬਦਲਿਆ ਸੀ। ਪਰ ਇਹਨਾਂ ਚਾਰ ਥੱਪੜਾਂ ਨੇ ਮਾਹੀ ਨੂੰ ਇੱਕ ਚੁਲਬੁਲੀ ਕੁੜੀ ਤੋਂ ਇੱਕ ਗੰਭੀਰ ਔਰਤ ਬਣਾ ਦਿੱਤਾ ਸੀ। ਹੁਣ ਉਹ ਘਰ ਦੇ ਹਰ ਕੰਮ ਵਿੱਚ ਆਪਣੀ ਸੱਸ ਦਾ ਹੱਥ ਵਟਾਉਂਦੀ। ਸਤਿੰਦਰ ਸ਼ਰਾਬ ਪੀ ਕੇ ਘਰ ਆਉਂਦਾ, ਉਸ ਨੂੰ ਗਾਲਾਂ ਕੱਢਦਾ, ਪਰ ਹੁਣ ਉਸ ਨੂੰ ਉਸ ਦੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਸੀ ਆਉਂਦਾ। ਉਹ ਸਭ ਦਾ ਖਿਆਲ ਰੱਖਦੀ, ਆਪਣੇ ਸੱਸ ਸਹੁਰੇ ਦਾ, ਆਪਣੇ ਦਿਓਰਾਂ ਦਾ, ਆਪਣੀ ਨਨਾਣ ਦਾ। ਉਹ ਘਰ ਵਿੱਚ ਵੱਡੀ ਭਰਜਾਈ ਵਾਲਾ ਰੋਲ ਅਦਾ ਕਰਦੀ। ਭਾਵੇਂ ਉਹ ਉਮਰ ਵਿੱਚ ਘਰ 'ਚ ਸਭ ਤੋਂ ਛੋਟੀ ਸੀ, ਮਹਿਜ ਉੱਨੀ ਸਾਲ ਦੀ, ਪਰ ਕਿਉਂਕਿ ਉਹ ਘਰ ਦੀ ਵੱਡੀ ਭਰਜਾਈ ਸੀ, ਇਸ ਲਈ ਉਸ ਦੀ ਜ਼ਿੰਮੇਵਾਰੀਆਂ ਵੀ ਵੱਧ ਸਨ। ਉਸਨੇ ਹੌਲੀ-ਹੌਲੀ ਇਹ ਜ਼ਿੰਮੇਵਾਰੀਆਂ ਚੱਕਣੀਆਂ ਸ਼ੁਰੂ ਕਰ ਦਿੱਤੀਆਂ ਸਨ। ਹਾਲਾਤਾਂ ਨੇ ਉਸ ਨੂੰ ਕੁੜੀ ਤੋਂ ਔਰਤ ਬਣਾ ਦਿੱਤਾ ਸੀ। ਮਾਹੀ ਨੂੰ ਬੱਚੇ ਦੀ ਆਸ ਹੋਈ। ਉਸ ਦੀ ਸੱਸ ਨੇ ਉਸ ਨੂੰ ਪਿਆਰ ਕੀਤਾ ਵੀ ਤੂੰ ਸਾਡਾ ਵੰਸ਼ ਅੱਗੇ ਵਧਾ ਰਹੀ ਆਂ। ਉਸ ਦੀ ਗੋਦ ਭਰਾਈ ਦੀ ਰਸਮ ਹੋਈ। ਉਸ ਦੇ ਪੇਕਿਆਂ ਵੱਲੋਂ ਸਾਰੇ ਪਰਿਵਾਰ ਨੂੰ ਕੱਪੜੇ ਤੇ ਮਠਾਈਆਂ ਦਿੱਤੀਆਂ ਗਈਆਂ। ਮਾਹੀ ਦਾ ਪੇਕਾ ਪਰਿਵਾਰ ਵੀ ਖੁਸ਼ ਸੀ ਕਿ ਬੱਚਾ ਹੋਣ ਨਾਲ ਕੁੜੀ ਦੇ ਪੈਰ ਲੱਗ ਜਾਣਗੇ। ਮਾਹੀ ਹੁਣ ਭਾਰਾ ਕੰਮ ਨਾ ਕਰਦੀ, ਪਰ ਹਰ ਰੋਜ਼ ਦੇ ਕੰਮ ਉਹ ਰੂਟੀਨ 'ਚ ਕਰਦੀ ਰਹਿੰਦੀ। ਸਤਿੰਦਰ ਦੇ ਘਰ ਵਾਲੀ ਗਲੀ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਜਿਸ ਇੱਕ ਕੁੜੀ ਸੀ ਕੁਲਦੀਪ ਜਰੀ ਦੀਪੀ। ਦੀਪੀ ਦਾ ਸਤਿੰਦਰ ਦੇ ਘਰ ਆਉਣਾ ਜਾਣਾ ਕਾਫੀ ਪੁਰਾਣਾ ਸੀ। ਸਤਿੰਦਰ ਤੇ ਦੀਪੀ ਹਾਣੋ ਹਾਣੀ ਸਨ, ਇਸ ਲਈ ਦੋਨਾਂ ਵਿੱਚ ਇੱਕ ਦੂਜੇ ਪ੍ਰਤੀ ਲਗਾਅ ਵੱਧ ਗਿਆ। ਸਤਿੰਦਰ ਨੇ ਆਪਣੇ ਵਿਆਹ ਤੋਂ ਪਹਿਲਾਂ ਹੀ ਦੀਪੀ ਨਾਲ ਸੰਬੰਧ ਬਣਾ ਲਏ ਸਨ ਤੇ ਵਿਆਹ ਤੋਂ ਬਾਅਦ ਵੀ ਸਨ। ਸਤਿੰਦਰ ਦੇ ਵਿਆਹ ਤੋਂ ਬਾਅਦ ਦੀਪੀ ਦਾ ਵੀ ਵਿਆਹ ਹੋ ਗਿਆ ਸੀ, ਪਰ ਉਹ ਹਰ ਰੋਜ਼ ਹੀ ਆਪਦੇ ਪੇਕੇ ਘਰ ਤੁਰੀ ਰਹਿੰਦੀ। ਉਹ ਸਤਿੰਦਰ ਦੇ ਘਰ ਵੀ ਆਉਂਦੀ।
ਉਹ ਬਹੁਤੀ ਸੋਹਣੀ ਨਹੀਂ ਸੀ, ਮਾਹੀ ਦੇ ਮੁਕਾਬਲੇ ਤਾਂ ਜਮਾਂ ਵੀ ਨਹੀਂ। ਵਿਆਹ ਤੋਂ ਬਾਅਦ ਉਸ ਦਾ ਇਸ ਤਰ੍ਹਾਂ ਸਤਿੰਦਰ ਦੇ ਘਰ ਆਉਣਾ, ਚਲੋ ਸਤਿੰਦਰ ਵੀ ਵਿਆਹਿਆ ਹੋਇਆ ਹੈ ਤਾਂ ਸਤਿੰਦਰ ਦੇ ਮਾਂ-ਬਾਪ ਨੂੰ ਚੰਗਾ ਨਹੀਂ ਸੀ ਲੱਗਦਾ, ਪਰ ਉਹ ਆਉਣੋਂ ਕਦੋਂ ਹਟਦੀ ਸੀ? ਉਸਨੇ ਆਉਣਾ ਵੀ ਉਦੋਂ ਜਦੋਂ ਸਤਿੰਦਰ ਨੇ ਘਰ ਹੋਣਾ। ਇੱਕ ਦਿਨ ਮੌਕਾ ਤਾੜ ਕੇ ਸਤਿੰਦਰ ਦੇ ਪਿਤਾ ਜੀ ਨੇ ਦੀਪੀ ਨੂੰ ਸਮਝਾਇਆ, ਪੁੱਤਰ, ਸਾਡੇ ਘਰ ਬਹੂ ਆ ਗਈ ਆ, ਤੂੰ ਸਾਡੇ ਘਰ ਨਾ ਆਇਆ ਕਰ। ਪਰ ਦੀਪੀ ਕਿੱਥੇ ਮੰਨਣ ਵਾਲੀ ਸੀ। ਉਧਰ ਮਾਹੀ ਨੂੰ ਵੀ ਅੱਠਵਾਂ ਮਹੀਨਾ ਲੱਗ ਗਿਆ ਸੀ। ਪਿਛਲੇ ਦੋ ਮਹੀਨਿਆਂ ਤੋਂ ਆਪਣੀ ਸੱਸ ਕੋਲ ਹੀ ਸੌਂਦੀ ਸੀ। ਇੱਕ ਦਿਨ ਮਾਹੀ ਨੇ ਸਤਿੰਦਰ ਨੂੰ ਦੀਪੀ ਨਾਲ ਗਲਤ ਅਵਸਥਾ ਵਿੱਚ ਵੇਖ ਲਿਆ। ਉਸਨੇ ਆਪਣੀ ਸੱਸ ਕੋਲ ਆ ਕੇ ਰੋਣਾ ਸ਼ੁਰੂ ਕਰ ਦਿੱਤਾ। ਉਸਦੇ ਪਿੱਛੇ ਹੀ ਸਤਿੰਦਰ ਵੀ ਆ ਗਿਆ। ਉਸਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਸਤਿੰਦਰ ਦੀ ਮਾਂ ਨੇ ਬਹੁਤ ਰੌਲਾ ਪਾਇਆ, ਵੇ ਪੁੱਤ, ਨਾ ਇਸ ਗਊ ਨੂੰ ਕਿਉਂ ਮਾਰਦਾ? ਇਸ ਨੇ ਤੇਰਾ ਕੀ ਵਿਗਾੜਿਆ ਵੇ? ਇਸ ਦੀ ਹਾਲਤ ਵੇਖ। ਮਾਂ ਤਰਲੇ ਪਾ ਰਹੀ ਸੀ, ਪਰ ਸਤਿੰਦਰ ਆਪਣੇ ਗੁੱਸੇ ਨੂੰ ਮਾਹੀ ਤੇ ਉਤਾਰ ਰਿਹਾ ਸੀ। ਮਰਦ ਦੀ ਇਹੋ ਕਮਜ਼ੋਰੀ ਆ, ਉਹ ਆਪਣੀ ਗਲਤੀ ਨੂੰ ਸਹੀ ਠਹਿਰਾਉਣ ਲਈ ਹਮੇਸ਼ਾ ਬਲ ਦਾ ਇਸਤੇਮਾਲ ਕਰਦਾ ਹੈ। ਉਸ ਨੂੰ ਲੱਗਦਾ ਵੀ ਉਹ ਸਾਹਮਣੇ ਵਾਲੇ ਨੂੰ ਇੰਨਾ ਡਰਾ ਕੇ ਰੱਖੇ ਵੀ ਅਗਲਾ ਉਸ ਦੀ ਗਲਤੀ ਤੇ ਉਂਗਲ ਨਾ ਚੱਕੇ। ਸਤਿੰਦਰ ਵੀ ਇਹੋ ਕਰ ਰਿਹਾ ਸੀ। ਕਾਫੀ ਕੁੱਟ ਖਾਣ ਤੋਂ ਬਾਅਦ ਮਾਹੀ ਉੱਠੀ। ਉਸਨੇ ਟੇਬਲ ਤੇ ਪਈਆਂ ਸਾਰੀਆਂ ਗੋਲੀਆਂ ਦੀ ਮੁੱਠ ਭਰੀ ਤੇ ਖਾ ਗਈ। ਉਹ ਮਰਨਾ ਚਾਹੁੰਦੀ ਸੀ। ਉਸ ਨੂੰ ਆਪਣੇ ਪੇਟ 'ਚ ਪਲ ਰਹੇ ਬੱਚੇ ਦਾ ਵੀ ਖਿਆਲ ਨਾ ਆਇਆ। ਮਾਹੀ ਦੀ ਸੱਸ ਨੇ ਉਸ ਨੂੰ ਗੋਲੀਆਂ ਖਾਂਦੇ ਨੂੰ ਵੇਖ ਲਿਆ। ਉਸ ਨੂੰ ਤੁਰੰਤ ਹਸਪਤਾਲ ਲੈ ਆਇਆ ਗਿਆ। ਉਸ ਦੀ ਤੇ ਉਸ ਦੇ ਹੋਣ ਵਾਲੇ ਬੱਚੇ ਦੀ ਜਾਨ ਬਚ ਗਈ। ਮਾਹੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਘਰ ਵਿੱਚ ਸਭ ਬਹੁਤ ਖੁਸ਼ ਸਨ। ਸਤਿੰਦਰ ਵੀ ਖੁਸ਼ ਸੀ। ਉਹ ਵੀ ਆਪਣੀ ਬੇਟੀ ਨੂੰ ਬੇਹੱਦ ਪਿਆਰ ਕਰਦਾ। ਮਾਹੀ ਨੇ ਹੌਲੀ-ਹੌਲੀ ਫੇਰ ਘਰ ਦੇ ਕੰਮ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ। ਸਤਿੰਦਰ ਦੀ ਸ਼ਰਾਬ ਪੀ ਕੇ ਗਾਲਾਂ ਕੱਢਣ ਦੀ ਆਦਤ ਨਾ ਗਈ। ਉਹ ਸ਼ਰਾਬ ਪੀ ਕੇ ਮਾਹੀ ਨੂੰ ਗਾਲਾਂ ਕੱਢਦਾ, ਪਰ ਮਾਹੀ ਨੂੰ ਹੁਣ ਆਦਤ ਹੋ ਗਈ ਸੀ। ਮਾਹੀ ਦੀ ਨਨਾਣ ਲਈ ਇੱਕ ਮੁੰਡਾ ਪਸੰਦ ਕੀਤਾ ਗਿਆ। ਸਾਰੇ ਪਰਿਵਾਰ ਨੂੰ ਮੁੰਡਾ ਤੇ ਉਸ ਦਾ ਪਰਿਵਾਰ ਪਸੰਦ ਆ ਗਿਆ। ਮਾਹੀ ਦੀ ਨਨਾਣ ਦਾ ਰਿਸ਼ਤਾ ਪੱਕਾ ਹੋ ਗਿਆ। ਛੇ ਮਹੀਨੇ ਬਾਅਦ ਵਿਆਹ ਸੀ। ਕਿਉਂਕਿ ਸਤਿੰਦਰ ਘਰ ਵਿੱਚ ਸਭ ਤੋਂ ਵੱਡਾ ਸੀ, ਇਸ ਲਈ ਉਸਨੇ ਅੱਗੇ ਲੱਗ ਕੇ ਵਿਆਹ ਦੀ ਤਿਆਰੀ ਸ਼ੁਰੂ ਕਰ ਦਿੱਤੀ। ਮਾਹੀ ਨੇ ਆਪਣੇ ਪਤੀ ਦੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਕੰਮ ਕੀਤੇ। ਮਾਹੀ ਨੇ ਆਪਣੀ ਸੱਸ ਦੇ ਅੱਗੇ ਆਪਣੇ ਸਾਰੇ ਅਣਸਿਉਂਤੇ ਸੂਟ ਤੇ ਗਹਿਣੇ ਰੱਖ ਦਿੱਤੇ। ਉਸਨੇ ਸੱਸ ਨੂੰ ਕਿਹਾ, ਜੋ ਲੈਣਾ ਲੈ ਸਕਦੇ ਹੋ। ਮਾਹੀ ਆਪਣੀ ਸੱਸ ਨੂੰ ਆਪਣੀ ਮਾਂ ਹੀ ਸਮਝਦੀ ਸੀ। ਉਹ ਉਸ ਦੀ ਹਰ ਗੱਲ ਮੰਨਦੀ। ਗਲੀ ਮੁਹੱਲੇ ਮਾਹੀ ਦੇ ਚਰਚੇ ਸਨ। ਜਨਾਨੀਆਂ ਕਹਿੰਦੀਆਂ ਸਨ, ਨੂੰਹ ਹੋਵੇ ਤਾਂ ਬਿਸ਼ਨ ਕੌਰ ਦੀ ਨੂੰਹ ਵਰਗੀ। ਮਾਹੀ ਦੀ ਨਨਾਣ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ। ਬੇਸ਼ੱਕ ਮਾਹੀ ਦਾ ਬੇਟਾ ਅਜੇ ਛੋਟਾ ਸੀ, ਪਰ ਫਿਰ ਵੀ ਉਸਨੇ ਅੱਗੇ ਲੱਗ ਕੇ ਸਾਰੇ ਕੰਮ ਕੀਤੇ। ਮਾਹੀ ਨੇ ਵੱਡੀ ਭਰਜਾਈ ਨਾਤੇ ਆਪਣੀ ਨਨਾਣ ਨੂੰ ਪਿਆਰ ਤੇ ਦੁਲਾਰ ਨਾਲ ਵਿਦਾ ਕੀਤਾ।
ਮਾਹੀ ਦੀ ਨਨਾਣ ਆਪਣੇ ਘਰ ਚਲੀ ਗਈ ਸੀ। ਮਾਹੀ ਦੇ ਦਿਓਰ ਪੜ੍ਹ ਰਹੇ ਸਨ। ਹੁਣ ਮਾਹੀ ਦੀ ਸੱਸ ਨੇ ਵੀ ਕੁੜੀ ਦਾ ਵਿਆਹ ਕਰਕੇ ਜ਼ਿੰਮੇਵਾਰੀ ਛੱਡ ਦਿੱਤੀ। ਘਰ ਦੀ ਸਾਰੀ ਜ਼ਿੰਮੇਵਾਰੀ ਹੁਣ ਮਾਹੀ ਨੇ ਸੰਭਾਲ ਲਈ। ਇੱਕ ਵਾਰ ਫਿਰ ਮਾਹੀ ਨੂੰ ਬੱਚੇ ਦੀ ਆਸ ਹੋਈ, ਪਰ ਇਸ ਵਾਰ ਮਾਹੀ ਨੇ ਕੰਮ ਨਹੀਂ ਛੱਡਿਆ। ਉਸਨੇ ਸਾਰੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾਈਆਂ। ਮਾਹੀ ਨੇ ਇਸ ਵਾਰ ਇੱਕ ਖੂਬਸੂਰਤ ਬੱਚੀ ਨੂੰ ਜਨਮ ਦਿੱਤਾ। ਮਾਹੀ ਦੀ ਬੇਟੀ ਵੀ ਮਾਹੀ ਵਰਗੀ ਬਹੁਤ ਸੁੰਦਰ ਸੀ। ਮਾਹੀ ਹੁਣ ਘਰ ਦੀਆਂ ਜ਼ਿੰਮੇਵਾਰੀਆਂ ਤੇ ਬੱਚਿਆਂ 'ਚ ਵਿਅਸਤ ਹੋ ਗਈ। ਉਧਰ ਦੀਪੀ ਦੇ ਘਰਵਾਲੇ ਦਾ ਬਾਹਰ ਦਾ ਪ੍ਰੋਗਰਾਮ ਬਣ ਗਿਆ ਤੇ ਉਹ ਦੀਪੀ ਨੂੰ ਲੈ ਕੇ ਬਾਹਰ ਚਲਾ ਗਿਆ। ਸਤਿੰਦਰ ਦੇ ਸੁਭਾਅ ਵਿੱਚ ਬਸ ਇੰਨਾ ਸੁਧਾਰ ਹੋਇਆ, ਹੁਣ ਉਹ ਸ਼ਰਾਬ ਪੀ ਕੇ ਮਾਹੀ ਨੂੰ ਸਿਰਫ ਗਾਲਾਂ ਹੀ ਕੱਢਦਾ, ਪਰ ਕੁੱਟਮਾਰ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।